ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ SSP ਸੁਹੇਲ ਮੀਰ ਦੀ ਅਗਵਾਈ ਹੇਠ ਵੈਜ ਐਂਡ ਬਾਈਟ the opening ਕੀਤੀ ਗਈ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ SSP ਸੁਹੇਲ ਮੀਰ ਨੇ ਦੱਸਿਆ ਕਿ ਇੱਥੇ ਪਹਿਲੇ ਵੀ ਮੈਸ ਚੱਲਦੀ ਸੀ, ਲੇਕਿਨ ਇਸ ਮੈਸ ਨੂੰ ਇੱਕ ਨਵਾਂ ਰੂਪ ਦਿੱਤਾ ਗਿਆ ਹੈ ਤਾਂ ਕਿ ਇੱਥੇ ਬੜੇ ਹਾਈਜੈਨਿਕ ਤਰੀਕੇ ਦੇ ਨਾਲ ਜਿਹੜੀਆਂ ਵੀ ਚੀਜ਼ਾਂ ਖਾਣ ਪੀਣ ਨੂੰ ਕਰਮਚਾਰੀਆਂ ਨੂੰ ਇੱਥੇ ਮੁਹੱਈਆ ਕਰਵਾਈਆਂ ਜਾਂਦੀਆਂ ਨੇ, ਉਹ ਉਹਨਾਂ ਦੀ ਸਿਹਤ ਵਾਸਤੇ ਬਹੁਤ ਵਧੀਆ ਹੋਣ। ਉਹਨਾਂ ਨੇ ਕਿਹਾ ਕਿ ਅਗਰ ਕਰਮਚਾਰੀਆਂ ਦੀ ਸਿਹਤ ਅੱਛੀ ਰਹੇਗੀ, ਉਹਨਾਂ ਨੂੰ ਸਾਫ਼ ਸੁਥਰਾ, ਸਵਾਦਿਸ਼ਟ, ਤਾਜ਼ਾ ਭੋਜਨ ਤੇ ਹੋਰ ਚੀਜ਼ਾਂ ਖਾਣ ਪੀਣ ਵਾਲੀਆਂ ਮਿਲਣਗੀਆਂ ਤੇ ਉਹ ਆਪਣੀ ਡਿਊਟੀ ਨੂੰ ਵੀ ਸਹੀ ਢੰਗ ਨਾਲ ਕਰਨਗੇ ਤੇ ਬਿਮਾਰੀਆਂ ਤੋਂ ਵੀ ਦੂਰ ਰਹਿਣਗੇ। ਕਿਹਾ ਕਿ ਜਿਸ ਉਮੀਦ ਦੇ ਨਾਲ ਉਹਨਾਂ ਨੇ ਇਸ ਨਈ ਵੈਜ ਐਂਡ ਬਾਈਟ ਮੈਸ ਦਾ ਉਦਘਾਟਨ ਕੀਤਾ ਹੈ, ਉਹ ਆਸ ਕਰਦੇ ਨੇ ਕਿ ਸਾਫ਼ ਸੁਥਰੀ ਤੇ ਹਾਈਜੀਨਿਕ ਤਰੀਕੇ ਨਾਲ ਇਹ ਮੈਸ ਚੱਲਦੀ ਰਹੇਗੀ ਤੇ ਪੁਲਿਸ ਦੇ ਜਵਾਨਾਂ ਨੂੰ ਇਹ ਇੱਕ ਸਾਫ਼ ਸੁਥਰਾ ਖਾਣ ਪੀਣ ਦਾ ਜ਼ਰੀਆ ਬਣਦੀ ਰਹੇਗੀ।
ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਪਠਾਨਕੋਟ ਪੁਲਿਸ ਵੱਲੋਂ ਨਿਊਲੀ ਰੈਨੋਵੇਟਿਡ ਸੈਂਟਰਲਾਈਜ਼ਡ ਮੈਸ ਅੱਜ ਪਠਾਨਕੋਟ ਪੁਲਿਸ ਲਈ ਅਸੀਂ ਡੈਡੀਕੇਟ ਕਰ ਰਹੇ ਨੇ, ਜਿਹਦਾ ਅਸੀਂ ਨਾਂ ਰੱਖਿਆ ਹੈ ਵੈਜ ਐਂਡ ਬਾਈਟ। ਉਦੇਸ਼ ਹੈ ਅ, ਜਿਹੜੀ ਸਾਡੀ ਫੋਰਸ ਹੈ ਕਿ ਉਹਨਾਂ ਨੂੰ ਟਾਈਮਲੀ ਹੈਲਦੀ ਐਂਡ ਨਿਊਟ੍ਰੀਸ਼ੀਅਸ ਜਿਹੜਾ ਖਾਣਾ ਹੈ ਉਹ ਮਿਲ ਸਕੇ। ਇਸ ਤੋਂ ਇਲਾਵਾ ਪਠਾਨਕੋਟ ਜਿਸ ਤਰ੍ਹਾਂ ਦਾ ਜ਼ਿਲ੍ਹਾ ਹੈ, ਇੱਥੇ ਕਾਫੀ ਡਿਊਟੀਆਂ ਲੱਗਦੀਆਂ ਫੋਰਸ ਦੀ, ਬਾਹਰੋਂ ਵੀ ਸਾਡੇ ਕੋਲ ਫੋਰਸ ਆਉਂਦੀ ਰਹਿੰਦੀ ਹੈ, ਤਾਂ ਉਹਨਾਂ ਲਈ ਵੀ ਇੱਥੇ ਅਸੀਂ ਜਿਹੜੀ ਫੈਸਿਲਿਟੀ ਬਣਾਈ ਹੈ ਸੋ that ਅਸੀਂ ਉਹਨਾਂ ਦੀ ਰਿਕੁਆਇਰਮੈਂਟਸ ਹੈ ਉਹ ਵੀ ਅਕੋਮੋਡੇਟ ਕਰ ਸਕੀਏ। This is not just a mess facility, but uh, this is our commitment uh, towards the welfare uh, of the force. I am very grateful to S P headquarter, D S P D and ਇਹਨਾਂ ਦੀ ਜਿਹੜੀ ਟੀਮ ਹੈ, ਜਿਨ੍ਹਾਂ ਦੇ ਲੱਗ ਕੇ ਕਾਫੀ ਟਾਈਮ ਤੋਂ ਇਸ ਫੈਸਿਲਿਟੀ ਨੂੰ ਇੱਕ Cafe ਵਾਂਗੂ ਇਹ ਸੂਰਤ ਦਿੱਤੀ। Thank you, ਜੈ ਹਿੰਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.